ਹੈਲੋ ਦੋਸਤੋ, welcome my YouTube channel. ਅੱਜ ਅਸੀਂ ਤੁਹਾਨੂੰ ਦਿਖਾਵਾਂਗੇ TVS pep ਦੀ ਬੈਲਟ ਚੇਂਜ, ਗੋਲੀਆਂ ਚੇਂਜ ਔਰ ਕਿੱਕ ਜੋ ਇਹਦੀ ਜਾਮ ਰਹਿੰਦੀ ਹੈ। ਔਰ ਇਹ ਖੋਲ੍ਹਣ 'ਤੇ ਪਤਾ ਲੱਗਿਆ ਕਿ ਇਹਦੀ ਸੀਲਾਂ ਵੀ ਲੀਕ ਹੈ, ਬਹੁਤ ਜ਼ਿਆਦਾ ਆਇਲ ਇੱਧਰੋਂ ਨਿਕਲ ਰਿਹਾ, ਤਾਂ ਸੀਲਾਂ ਵੀ ਅਸੀਂ ਚੇਂਜ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਮਾੜੀ ਹਾਲਤ ਹੈ ਇਹਦੀ। ਇੱਧਰੋਂ ਹੀ 17 ਨਟ ਨਾਲ ਖੋਲ੍ਹ ਕੇ ਇਹ ਬਾਹਰ ਕੱਢ ਲਿਆ ਕਲੱਚ ਕਟੋਰਾ ਇਹਦਾ। ਕਿੱਕ ਵਾਲਾ ਇਹ ਬੈਲਟ ਹੈ, ਇਹ ਰੂਟਰ ਹੈ ਇਹਦਾ। ਸਕੂਟੀ ਪੈਪ ਪਲੱਸ ਹੈ, ਇੱਕ ਪੈਪ ਨਹੀਂ ਇਕੱਲੀ, ਇਹ ਪੈਪ ਪਲੱਸ ਹੈ। ਤਾਂ ਅਸੀਂ ਇਹਨੂੰ ਖੋਲ੍ਹਾਂਗੇ ਕਿੱਕ ਵਾਲੀ ਵੱਡੀ ਗਰਾਰੀ ਨੂੰ ਸਲਫ ਦੀ। ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਪੁੱਠੀ ਚੂੜੀ ਨਟ ਹੁੰਦਾ। ਇਹ ਨਟ ਖੋਲ੍ਹਣ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਨਾਲ ਖੋਲ੍ਹਣਾ, ਕਿਉਂਕਿ ਇੱਕ ਤਾਂ ਉਲਟੀ ਚੂੜੀ ਹੁੰਦਾ, ਦੂਜਾ ਖੋਲ੍ਹਣ ਵੇਲੇ ਜਿਹੜਾ ਸਕੰਜਾ ਇਹਨੂੰ ਪੂਰਾ ਫਸਾ ਲੈਣਾ, ਨਹੀਂ ਤਾਂ ਟੁੱਟਣ ਦਾ ਡਰ ਰਹਿੰਦਾ। ਤਾਂ ਹੀ ਇਹਨੂੰ 30 ਨੰਬਰ ਨਟ ਨੂੰ ਖੋਲ੍ਹ ਲਿਆ। ਇਹ ਨਟ ਦੇ ਨਾਲ ਹੀ ਦੰਦੇ ਬਣੇ ਹੁੰਦੇ ਜਿਹੜਾ ਕਿੱਕ ਦਾ ਕੰਮ ਕਰਦੇ ਆ। ਔਰ ਅਸੀਂ ਗੋਲੀਆਂ ਬਾਹਰ ਕੱਢ ਲਈਆਂ। ਗੋਲੀਆਂ ਨੂੰ ਦੇਖਾਂਗੇ, ਗੋਲੀਆਂ ਤਾਂ ਇਹਦੀਆਂ ਠੀਕ ਆ, ਲੇਕਿਨ ਸੁੱਕੀਆਂ ਹੋਣ ਕਰਕੇ ਆਵਾਜ਼ ਬਹੁਤ ਕਰ ਰਹੀਆਂ। ਤਾਂ ਅਸੀਂ ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਸਲਫ ਨੂੰ ਸਾਫ਼ ਕਰਾਂਗੇ, ਪਲੇਟ ਨੂੰ ਸਾਫ਼ ਕਰਾਂਗੇ। ਇਹ ਪੁੱਠੀ ਚੂੜੀ ਜਿਹੜਾ ਨਟ ਤੁਹਾਨੂੰ ਦਿਖਾ ਰਿਹਾ, ਇਹਦੇ ਵਿੱਚ ਦੰਦੇ ਲੱਗੇ ਦੂਜੇ ਪਾਸੇ। ਤਾਂ ਗੋਲੀਆਂ ਨੂੰ ਕੱਪੜੇ ਨਾਲ ਸਾਫ਼ ਕਰਾਂਗੇ। ਸਾਰਿਆਂ ਪੁਰਜਿਆਂ ਨੂੰ ਅਲੱਗ-ਅਲੱਗ ਸਾਫ਼ ਕਰਕੇ ਰੱਖਾਂਗੇ। ਜਿਹਦੇ ਵਿੱਚ ਕੋਈ ਕੰਪਲੇਨ ਹੋਏਗੀ ਤਾਂ ਉਹਨੂੰ ਚੇਂਜ ਕਰ ਦੇਵਾਂਗੇ। ਵੈਸੇ ਤਾਂ ਇਹਦੇ ਵਿੱਚ ਸਭ ਕੁਝ ਠੀਕ ਹੈ, ਖਰਾਬ ਕੁਝ ਨਹੀਂ, ਸਿਰਫ ਸਾਰਿਆਂ ਨੂੰ ਗਰੀਸ ਹੀ ਕਰਨੀ ਪੈਣੀ ਹੈ। ਤਾਂ ਅਸੀਂ ਸਾਰਿਆਂ ਨੂੰ ਅਲੱਗ-ਅਲੱਗ ਗੋਲੀ ਨੂੰ ਥੋੜ੍ਹੀ ਥੋੜ੍ਹੀ ਗਰੀਸ ਲਗਾਵਾਂਗੇ। ਪਲੇਟ ਨੂੰ ਵੀ ਥੋੜ੍ਹੀ ਗਰੀਸ ਲਗਾਵਾਂਗੇ। ਪਲੇਟ ਦੀਆਂ ਪਿੰਨਾਂ ਨੂੰ ਚੈੱਕ ਕਰਾਂਗੇ। ਕਈ ਵਾਰੀ ਪਿੰਨਾਂ ਨੂੰ ਗਰੀਸ ਨਹੀਂ ਲੱਗਣ ਹੋਣ ਕਰਕੇ ਉਹ ਆਵਾਜ਼ ਕਰਦੀਆਂ। ਔਰ ਜੇ ਪਲਾਸਟਿਕ ਦੀ ਪਿੰਨ ਹੁੰਦੀ, ਜੇ ਕੋਈ ਕਰੈਕ ਹੋਏਗੀ ਤਾਂ ਉਹਨੂੰ ਚੈੱਕ ਕਰਾਂਗੇ। ਇਹ ਦੇਖ ਸਕਦੇ ਤੁਸੀਂ ਪਲੇਟ ਦੇ ਨਾਲ ਪਿੰਨਾਂ ਲੱਗੀ ਦੀਆਂ, ਇਹਨੂੰ ਅਸੀਂ ਸਾਰਿਆਂ ਨੂੰ ਚੈੱਕ ਕਰਨਾ। ਪਿੰਨਾਂ ਸਾਰੀਆਂ ਠੀਕ ਹੈ, ਇਹਨੂੰ ਗਰੀਸ ਲਾ ਕੇ ਥੋੜ੍ਹੀ ਜਿਹੀ ਤਾਂ ਅਸੀਂ ਇਹਦੇ ਵਿੱਚ ਫਿੱਟ ਕਰਾਂਗੇ।
ਜਿਸ ਤਰ੍ਹਾਂ ਕੱਢੀ ਹੈ ਉਸੇ ਤਰ੍ਹਾਂ ਹੀ ਇਹ ਦੇਖ ਸਕਦੇ ਹੋ ਤੁਸੀਂ, ਬਿਲਕੁਲ ਪਿਆਰ ਨਾਲ ਇਹਨੂੰ ਉਸੇ ਤਰ੍ਹਾਂ ਫਿੱਟ ਕਰ ਦੇਣਾ। ਹੁਣ ਇਹਦੇ ਵਿੱਚ ਬੁਰਸ਼ ਲਾਵਾਂਗੇ, ਬੁਰਸ਼ ਨੂੰ ਥੋੜ੍ਹੀ ਜਿਹੀ ਗਰੀਸ ਲਾ ਲਾਂਗੇ। ਇਹ ਸਲਫ ਦੀ ਗਰਾਰੀ ਦਾ ਵੀ ਉਲਟਾ ਸਿੱਧਾ ਹੁੰਦਾ, ਤੁਸੀਂ ਦੇਖ ਲੈਣਾ। ਜਿਹੜਾ ਕੱਟ ਵਾਲਾ ਪਾਸਾ ਖੁੱਲ੍ਹਾ ਹੋਏਗਾ ਉਹ ਬਾਹਰ ਨੂੰ ਕੱਢ ਲੈਣਾ। ਤਾਂ ਬੁਰਸ਼ ਨੂੰ ਮਾੜਾ ਜਿਹਾ ਅਸੀਂ ਗਰੀਸ ਲਗਾ ਕੇ ਵਿੱਚ ਘੁਮਾ ਕੇ ਚੈੱਕ ਕਰ ਲੈਣਾ, ਕਿਉਂਕਿ ਆਮ ਗੱਡੀਆਂ ਦੀ ਜਿਹੜੀ ਸਕੂਟੀਆਂ ਦੀ ਗਰਾਰੀ ਹੈ ਸਲਫ ਵਾਲੀ, ਉਹ ਬਾਹਰ ਹੁੰਦੀ ਹੈ। ਸਿਰਫ ਇਹ TVS pep ਹੀ ਹੈ ਜਿਹਦੀ ਅੰਦਰ ਹੁੰਦੀ ਹੈ। ਅਤੇ ਇਹ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ। ਅਤੇ ਬਾਹਰ ਇਹਦੇ ਪੱਖਾ ਲੱਗਿਆ ਹੁੰਦਾ, ਤੇ ਪੱਖੇ ਦੇ ਨਾਲ ਹੀ ਜਿਹੜਾ ਅਸੀਂ 3 ਨੰਬਰ ਨਟ ਖੋਲ੍ਹਿਆ, ਉਲਟੀ ਚੂੜੀ, ਇਹਨੂੰ ਅਸੀਂ ਲਗਾ ਦੇਵਾਂਗੇ ਹੱਥ ਨਾਲ ਹੀ ਪੂਰਾ ਪਹਿਲੇ ਅੱਗੇ ਤੱਕ ਲਾ ਕੇ, ਫਿਰ ਅਸੀਂ ਇਹਨੂੰ ਪੂਲਰ ਪਾਵਾਂਗੇ। ਪੂਲਰ ਦੇ ਨਾਲ ਅਸੀਂ ਚੰਗੀ ਤਰ੍ਹਾਂ ਇਹਨੂੰ ਟਾਈਟ ਕਰਨਾ। ਪੂਲਰ ਦੇ ਵਿੱਚ ਲਾਕ ਲਾ ਕੇ, ਚਾਹੇ ਇੱਥੇ ਅਸੀਂ 7 ਨੰਬਰ ਚਾਬੀ ਨਾਲ ਲੌਕ ਬਣਾ ਕੇ ਵੀ ਲਾ ਸਕਦੇ ਹਾਂ। ਤਾਂ ਹੁਣ ਅਸੀਂ ਇਹਦੀ ਬੈਲਟ ਲਾਵਾਂਗੇ। ਇਹ ਚੈੱਕ ਕਰ ਲੈਣਾ ਜਿਹਦੇ ਵਿੱਚ ਲੈਦਰ ਲੱਗੇ ਦੇ ਆ ਕਿ ਜਾਮ ਤਾਂ ਨਹੀਂ। ਜੇ ਜਾਮ ਹੈ ਤਾਂ ਇਹਨੂੰ ਥੋੜ੍ਹਾ ਜਿਹਾ ਓਇਲ ਲਾ ਲੈਣਾ ਅੰਦਰਲੇ ਪਾਸੇ ਬੈਰਿੰਗ ਨੂੰ, ਔਰ ਲੈਦਰਾਂ ਨੂੰ ਜਿੱਥੇ ਲੈਦਰਾਂ ਦੇ ਪਿੰਨਾਂ ਫਸੀ ਦੀਆਂ ਹੁੰਦੀਆਂ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਓਇਲ ਲਾ ਲੈਣਾ, ਤਾਂ ਕਿ ਜਦੋਂ ਰੇਸ ਦੇਈਏ ਤਾਂ ਫੈਲਣ 'ਤੇ ਲੈਦਰ ਸੌਖੇ ਬਾਹਰ ਆ ਜਾਣ ਔਰ ਉਨੀ ਹੀ ਜ਼ਿਆਦਾ ਪਿਕਅਪ ਬਣੇਗੀ। ਅਗਰ ਟਾਈਟ ਹੋਏਗਾ ਤਾਂ ਫਿਰ ਪਿਕਅਪ ਨਹੀਂ ਬਣੇਗੀ। ਅਤੇ ਬਾਹਰ ਅਸੀਂ ਇਹਦਾ ਰੂਟਰ ਲਾ ਦੇਣਾ, ਬਿਲਕੁਲ ਫਰੀ ਘੁੰਮਣਾ ਚਾਹੀਦਾ। ਔਰ ਇੱਥੇ 17 ਨੰਬਰ ਨਟ ਆਉਂਦਾ ਸਪਰਿੰਗ ਬਾਸਲ ਨਾਲ, ਤਾਂ ਅਸੀਂ ਇਹਨੂੰ 17 ਨੰਬਰ ਨਟ ਨੂੰ ਸਪਰਿੰਗ ਬਾਸਲ ਨਾਲ ਕੱਸ ਦੇਣਾ। ਸਪਰਿੰਗ ਬਾਸਲ ਇਸ ਲਈ ਨਾਲ ਲਾਈ ਜਾਂਦੀ ਹੈ ਕਿ ਬਬਲਿੰਗ ਕਰਨ 'ਤੇ ਸਪਰਿੰਗ ਬਾਸਲ ਕਦੀ ਵੀ ਖੁੱਲ੍ਹਦੀ ਨਹੀਂ। ਤਾਂ ਸਾਰੇ ਨੂੰ ਅਸੀਂ ਇਹਨੂੰ ਬੜੇ ਹੀ ਧਿਆਨ ਨਾਲ ਕੱਸ ਲੈਣਾ। ਦੇਖ ਸਕਦੇ ਤੁਸੀਂ ਕੈਂਚੀ ਟਾਈਪ ਜੋ ਰੂਲਾ ਹੈ ਸਾਡਾ, ਇਹਨੂੰ ਥੱਲੇ ਅਸੀਂ ਜ਼ਮੀਨ 'ਤੇ ਅੜਾ ਕੇ ਅਤੇ ਉੱਪਰ ਅਸੀਂ ਨਟ 17 ਨੰਬਰ ਕੱਸ ਦੇਣਾ। 17 ਨੰਬਰ ਨਟ ਕੱਸਣ ਤੋਂ ਬਾਅਦ ਅਸੀਂ ਦੋਨੇ ਪਾਸੋਂ ਚੈੱਕ ਕਰ ਲਿਆ, ਸਲਫ ਲਗਾਇਆ, ਗੱਡੀ ਬਿਲਕੁਲ ਓਕੇ ਸਟਾਰਟ ਹੋ ਗਈ ਹੈ ਤੁਹਾਡੇ ਸਾਹਮਣੇ। ਕਿਉਂਕਿ ਜੋ ਦੁਬਾਰਾ ਤੁਹਾਨੂੰ ਦਿਖਾ ਦਿੰਦੇ ਹਾਂ, ਸਲਫ ਲਗਾਇਆ, ਗੱਡੀ ਸਟਾਰਟ। ਜਿਹੜੀ ਐਕਟਿਵਾ ਉਹ ਇਸ ਤਰ੍ਹਾਂ ਸਟਾਰਟ ਨਹੀਂ ਹੁੰਦੀ, ਕਿਉਂਕਿ ਉਹਦਾ ਜੋ ਸਲਫ ਹੈ ਉਹ ਖੁੱਲ੍ਹਾ ਹੁੰਦਾ, ਉਹ ਜਿਹੜਾ ਬਾਹਰ ਵਾਲਾ ਚੈਂਬਰ ਆ ਉਹ ਲੱਗੇਗਾ ਤਾਂ ਹੀ ਸਲਫ ਲੱਗੇਗਾ। ਇਹ ਸਕੂਟੀ ਪੈਪ ਵਿੱਚ ਖਾਸੀਅਤ ਹੈ। ਉਮੀਦ ਕਰਤਾ ਹੂੰ ਕਿ ਆਪ ਸਭ ਨੂੰ ਵੀਡੀਓ ਚੰਗੀ ਲੱਗੀ ਹੋਵੇਗੀ।